ਇੱਕ ਦੂਏ ਸੀ ਨਾ ਸਿੱਖ ਇਹਨਾਂ ਦੇ, ਉਹ ਮੰਨਦੇ ਸੀ Gurbani ਨੂੰ, ਕਮਾਉਂਦੇ ਨਹੀਂ ਸੀ। Guru ਵਾਲੇ ਕਮਾਉਂਦੇ ਸੀ, ਮਨ ਭਉ ਕੀਤਾ, ਮਨ ਕੀਤਾ ਭਉ ਸੀ। ਉਹਨਾਂ ਦੇ ਮਨ ਕੀਤਾ ਭਉ ਹੈ ਨਹੀਂ ਸੀ। ਇੰਨਾ ਹੀ ਫਰਕ ਸੀ ਗੁਰਸਿੱਖਾਂ 'ਚ ਔਰ ਸਿੱਖਾਂ 'ਚ। ਉਹ ਮਨ ਵੇਚੇ ਸਤਿਗੁਰ ਕੇ ਪਾਸ ਸੀ, ਉਹ ਨਹੀਂ ਸੀ। ਉਹ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਉਹ ਸੀ, ਉਹ ਨਹੀਂ ਸੀ, ਦੂਏ ਨਹੀਂ ਸੀ। ਹਾਂ, ਉਹ ਕਹਿੰਦੇ ਦਸਵੰਧ ਦੇਵਾਂਗੇ, ਦਸਵੰਧ ਤਾਂ ਲਵਾਂਗੇ ਜੇ ਆਪਣਾ ਕੁਛ। ਤਨ ਮਨ ਧਨ ਸੌਂਪਿਆ, ਦਸਵੰਧ ਕਿਹਦਾ ਗਿਆ?
ਫਿਰ ਕਿਸੇ ਦਾ ਕੁਛ ਨਹੀਂ।
ਦਸਵੰਧ ਉਹਨਾਂ ਦਾ ਜਿਹੜੇ ਭਉ ਨਹੀਂ ਕੀਤਾ, ਸੌਂਪਿਆ ਨਹੀਂ। ਕੱਚਿਆਂ ਦਾ, ਪੱਕੇ ਤਾਂ ਘਰ ਦੇ ਮਾਲਕ ਨੇ ਭਾਈ, ਪੱਕੇ ਤਾਂ ਮੈਂਬਰ ਹੋ ਗਏ ਘਰ ਦੇ, ਉਹ ਤਾਂ ਟੱਬਰ ਦੇ ਮਾਲਕ ਨੇ, ਉਹਨਾਂ ਨੇ ਕੀ ਕਰਨਾ?
ਉਹਨਾਂ ਦਸਵੰਧ ਕੀ
ਦਸਵੰਧ ਉਹਨਾਂ ਦਾ ਦਸਵੰਧ ਹੁੰਦਾ ਹੀ ਨਹੀਂ, ਜੋ ਉਹਨਾਂ ਦਾ ਹੈ ਹੀ ਨਹੀਂ ਕੁਛ। ਦਸਵੰਧ ਉਹਨਾਂ ਦਾ ਜਿਹਨਾਂ ਦਾ ਘਰ ਹੋਰ ਹੈ, Guru ਤੋਂ ਅਲੱਗ ਹੈ।
ਸੱਤ ਹੈ ਜੀ।
ਜਿਨ੍ਹਾਂ ਦਾ ਦਸਵੰਧ ਵੀ ਨਹੀਂ, ਇਹ ਵੀ ਨਹੀਂ, ਵਿਰੋਧ ਨਹੀਂ ਕਰਦੇ, ਚੱਲ ਉਹ ਫਿਰ ਸਿੱਖ ਤਾਂ ਹੈ, ਚਲੋ ਸਾਰੇ ਹੀ ਨੇ, ਉਹ ਇਹੋ ਜਿਹੇ ਹੀ ਨੇ। ਚਲੋ ਉਹ ਕੌਣ ਨੇ? ਸੂਮ। ਉਹ ਸੂਮ ਨੇ। ਸੂਮ ਦਾ ਕੋਈ ਧਰਮ ਹੁੰਦਾ ਹੀ ਨਹੀਂ, ਸੂਮ ਦਾ ਨਹੀਂ ਕੋਈ ਧਰਮ ਹੁੰਦਾ। ਸੂਮੈ ਧਨ ਰਾਖਨ ਕੋ ਦੀਆ, ਮੁਗਧ ਕਹੇ ਤਨ ਮੇਰਾ। ਧਨ ਚਾਹੇ ਕੋਈ ਹੋਵੇ, ਨਾਮ ਤਾਂ ਗਿਆਨ ਹੋਵੇ ਚਾਹੇ ਦੂਆ, ਉਹ ਸੂਮ ਨੇ। ਸੂਮ ਕੱਟੜ ਹਿੰਦੂ ਹੁੰਦਾ, ਬਸ ਸੂਮ ਹੈ।
ਇਕੱਠਾ ਕਰੀ ਜਾਵੇ ਧਨ।
ਬਿਨਾਂ ਪੈਸਿਆਂ ਤੋਂ ਕੋਈ ਗਿਆਨ ਨਹੀਂ ਦੇਣਾ। ਦਵਾਈ ਆਯੁਰਵੈਦਿਕ ਹੈ, ਪੜ੍ਹਾਈ ਹੈ, ਗਿਆਨ ਵੇਚਦੇ ਨੇ ਉਹ। ਕੋਈ ਲੜਕਾ ਵੇਚੀ, ਲੜਕੀ ਵੇਚੇ ਕੋਈ, ਲੜਕੀ ਵਿਦਿਆ, ਮਨਮੁਖ ਵਿਦਿਆ ਵੀ ਕਰਦਾ, ਉਹ ਸਿੱਖ ਨਹੀਂ, ਮਨਮੁਖ ਨੇ। ਸਮਝੇ ਨਾ?
ਹਾਂਜੀ।
ਉਹ ਇੱਥੋਂ ਪਤਾ ਲੱਗਦਾ ਮਨਮੁਖ ਕਿਵੇਂ ਨੇ, ਉਹ ਕਿੱਥੇ ਖੜੇ ਨੇ। ਸਟੇਜਾਂ ਨੇ ਆਦਮੀਆਂ ਦੀਆਂ, ਇਹ Sikhi ਦੀਆਂ। ਇਹਨਾਂ ਨੂੰ ਕੀ ਪਤਾ ਵੀ ਸਿੱਖ, ਇਹਨਾਂ ਭਾਵੇਂ ਸਾਰੇ ਇੱਕੋ ਜਿਹੇ ਨੇ। ਇਹਨੂੰ ਇਹੀ ਨਹੀਂ ਪਤਾ ਵੀ ਸਿੱਖ ਕੀ ਹੈ, ਕੀ ਸਟੇਜਾਂ ਨੇ, ਕੀ ਅਵਸਥਾ ਹੈ। ਉਹ ਜੀ ਉਹਦੀ ਅਵਸਥਾ, ਉਹ ਜੀ ਉਹਦੀ ਸਟੇਜ, ਉਹ ਸਟੇਜ ਅਵਸਥਾ ਹੈ।
ਨਾ ਇਹ ਆਪ ਨੇ, ਨਾ ਇਹਨਾਂ ਨੂੰ ਉਹਨਾਂ ਦੀ ਮਤਲਬ ਹੈ। ਇਹਨਾਂ ਦੀ ਵਫਾਦਾਰੀ ਮੇਰੇ ਨਾਲ, ਡਾਕੂਆਂ ਦੀ ਵਫਾਦਾਰੀ ਹੁੰਦੀ ਹੈ। Gurmat ਤਾਂ ਕਦੇ ਵਫਾਦਾਰੀ ਦਾ ਨਾਂ ਆਇਆ ਨਹੀਂ, ਮੈਂ ਤਾਂ ਸੁਣਿਆ ਨਹੀਂ। ਉੱਥੇ ਤਾਂ ਵਫਾਦਾਰੀ ਆਈ ਨਹੀਂ। ਵਫਾਦਾਰੀ ਤਾਂ ਮਨਮੁਖਾਂ ਦੇ ਘਰ ਹੁੰਦੀ ਹੈ,
ਬੜਾ ਵਫਾਦਾਰ ਹੈ।
ਰਾਜਿਆਂ ਦੇ ਹੁੰਦੀ ਹੈ ਵਫਾਦਾਰੀ। ਵਫਾਦਾਰੀ ਜੇ ਨਹੀਂ ਦੇਖਣਾ ਇਹ ਮਾੜਾ ਹੈ ਚੰਗਾ ਹੈ, ਜਿਹਦੇ ਨਾਲ ਖੜਾ ਉਹਦੇ ਨਾਲ ਖੜਾ, ਉਹਦਾ ਜਿਹਦਾ ਨੂਣ ਖਾਧਾ ਉਹਦੇ ਖਾਤਰ ਉਹ ਧੜੇ 'ਚ ਖੜਾ ਬਸ, ਉਹ ਚਾਹੇ ਚੰਗਾ ਚਾਹੇ ਮਾੜਾ,
ਉਹ ਵਫਾਦਾਰ ਹੈ।
ਉਹ ਵਫਾਦਾਰੀ ਹੈ।
ਵਾਹ ਜੀ ਵਾਹ।
ਜਿਹਦੇ ਨਾਲ ਖੜਾ ਚਾਹੇ ਪਾਪੀ ਹੈ, ਦੁਰਯੋਧਨ ਨਾਲ ਖੜੇ ਨੇ, ਵਫਾਦਾਰ ਨੇ ਖੜੇ ਨੇ।
ਵਫਾਦਾਰ ਨੇ ਜੀ
ਬੁਰਾ ਚਾਹੇ ਭਲਾ, ਉਹ ਤਾਂ ਅਲੱਗ ਗੱਲ ਹੈ ਨਾ, ਦੋਵਾਂ 'ਚ ਬੁਰਾ ਕੌਣ ਹੈ ਤਾਂ ਵੱਖਰੀ ਗੱਲ ਹੈ। ਖੜੇ ਤਾਂ ਕਰਦੇ ਹੀ ਨੇ ਉਹ, ਦੁਰਯੋਧਨ ਨਾਲ ਵੀ ਖੜੇ ਨੇ, ਜਿਹਨੇ ਸਾਰੇ ਨੇ ਖੜੇ ਨੇ। ਇੱਧਰ ਕ੍ਰਿਸ਼ਨ ਖੜਾ, ਇਹਦਾ ਮਤਲਬ ਹੈ ਵਿਰੋਧ ਕ੍ਰਿਸ਼ਨ ਨਾਲ ਹੈ ਸਾਰਿਆਂ ਦਾ। ਕ੍ਰਿਸ਼ਨ ਦੀ ਮੱਤ ਹੋਰ ਹੈ, ਰਿਸ਼ੀਆਂ ਮੁਨੀਆਂ ਦੀ ਮੱਤ ਹੋਰ ਹੈ, ਉਹ ਗੀਤਾ ਹੈ, ਗੀਤਾ ਨਾਲ ਨਹੀਂ ਖੜੇ। ਉਹ ਪੰਡਤ ਨੇ, ਬਾਹਮਣ ਨੇ। ਦਰੋਣਾਚਾਰੀਆ ਕੌਣ ਹੈ? ਬਾਹਮਣ। ਅੰਗੂਠਾ ਨਹੀਂ ਵੱਢਿਆ ਉਹਦਾ, ਫਿਰ ਉਹ ਹਿੰਦੂ ਮੱਤ ਹੈ, ਕੱਟੜ ਹਿੰਦੂ ਹੈ।
ਏਕਲਵਿਆ ਦਾ।
ਕ੍ਰਿਸ਼ਨ ਅੰਗੂਠਾ ਵੱਢਣ ਨਹੀਂ ਦਿੰਦਾ ਹੱਥ ਦਾ, ਉਹ ਤਾਂ ਨਹੀਂ ਕਰਨ ਦਿੰਦਾ, ਉਹ ਮੰਨਦਾ ਹੀ ਨਹੀਂ। ਉਹ ਸਾਰੇ ਜੀਆਂ ਨੂੰ ਬਰਾਬਰ ਮੰਨਦਾ, ਗੀਤਾ ਹੈ। ਇਹ ਫਰਕ ਸੀ ਦੁਸ਼ਮਣੀ ਦਾ ਕਾਰਨ ਕਰ ਪਾਂਡਵਾਂ ਦਾ। ਉਹ ਦੱਖਣ ਦਾ, ਦੱਖਣ ਵਾਲੀ ਮੱਤ ਹੈ ਉਹਦੇ ਕੋਲ, ਇਹਨਾਂ ਕੋਲ ਇੱਥੇ ਵਾਲੀ ਹੈ, ਅਯੋਧਿਆ ਵਾਲੀ ਮੱਤ, ਰਾਮਚੰਦਰ ਵਾਲੀ, ਉਹ ਰਿਸ਼ੀ ਮੁਨੀ ਵਾਲੀ। ਇਹ ਅਯੋਧਿਆ ਨਾਲ ਖੜੇ ਨੇ, ਉਹ ਉੱਥੇ ਨਾਲ ਖੜੇ ਨੇ, ਪੁਰੀ ਨਾਲ, ਆਪਣੇ ਦੇਸ਼ ਨਾਲ, ਦੱਖਣ ਨਾਲ, ਉਹ ਰਾਵਣ ਨਾਲ, ਰਾਵਣ ਵਾਲੀ ਵੇਦ ਮੱਤ ਹੈ ਉਹਨਾਂ ਕੋਲ, ਇਹਨਾਂ ਕੋਲ ਇੱਥੇ ਰਾਮ ਵਾਲੀ ਹੈ। ਉੱਥੇ ਮੱਤ ਦਾ, ਉਹ ਸਾਲਾ ਵੀ ਇਹਦਾ ਉਹਦੇ ਨਾਲ ਹੀ ਹੈ, ਮੱਤ ਦਾ ਫਰਕ ਹੈ। ਕੰਸ
ਹਾਂਜੀ।
ਦੂਈ ਮੱਤ ਵਾਲਾ ਹੈ, ਕ੍ਰਿਸ਼ਨ ਨੂੰ ਆ ਦੇਖਿਆ ਨਹੀਂ, ਬਾਹਮਣਾਂ ਨੇ ਖਿਲਾਫ ਸੀਗੇ ਮਥੁਰਾ ਵਾਲੇ ਸਾਰੇ। ਉਹ ਹੈ ਤਾਂ ਸਹੀ, Dasam Granth ਸਾਰਾ ਖੋਲ੍ਹਿਆ ਹੋਇਆ।
ਹਾਂਜੀ।
ਉਹ ਬਾਹਮਣਾਂ ਦੇ ਖਿਲਾਫ ਹੈ, ਬਾਹਮਣ ਉਹਦੇ ਖਿਲਾਫ ਨੇ ਪੰਡਤ। ਇਹ ਤਾਂ ਹੁਣ ਲੁਕਾਉਂਦੇ ਨੇ ਹੁਣ ਸਾਤੇ। ਸਾਨੂੰ ਤਾਂ ਦਸਮ ਪਾਤਸ਼ਾਹ ਦੱਸ ਗਏ ਸਭ ਕੁਝ, ਉਹ ਸਾਰੀ ਚਾਬੀ ਦੇ ਗਏ ਇਹਨਾਂ ਦੀ। ਜਿਹੜੇ ਰੌਲਾ ਪਾਉਂਦੇ Dasam Granth ਦਾ, ਉਹ ਬਾਹਮਣ ਨੇ ਅਸਲ 'ਚ, ਜਾਂ ਬਾਹਮਣ ਦੇ ਸਪੋਰਟਰ ਨੇ, ਵੀ ਇਹ ਮੱਤ ਜੇ ਨੰਗੀ ਹੋ ਗਈ, ਅਸੀਂ ਵੀ ਨੰਗੇ ਹੋ ਗਏ। ਜੇ ਹਿੰਦੂ ਮੱਤ ਨੰਗੀ ਹੁੰਦੀ ਹੈ, ਇਹ ਵੀ ਨੰਗੇ ਹੁੰਦੇ ਨੇ ਨਾਲ। ਇਹਨਾਂ ਕੋਲ ਹਿੰਦੂ ਮੱਤ ਹੀ ਹੈ। ਇਹ ਇਸਲਾਮ ਵਾਲੀ ਦੂਈ ਮੱਤ ਹੈ, ਅੰਗਰੇਜ਼ਾਂ ਵਾਲੀ, ਇਸਲਾਮ ਵਾਲੀ ਇੱਕੋ ਹੀ ਹੈ। ਆ ਪੈਂਟ ਵਾਲੀ ਕਿਰਪਾਨ ਕਿੱਥੋਂ ਆ ਗਈ? ਇਹਨੂੰ ਪੁੱਛੇ ਪੈਂਟ ਕਿੱਥੋਂ ਆ ਗਈ ਤੁਹਾਡੇ? ਉਹੀ ਪੈਂਟ RSS ਕੋਲ ਹੈ।
ਬਿਲਕੁਲ।
ਤੇ ਚੇਲੇ ਤਾਂ ਇੱਕੋ ਕਰਦੇ ਨੇ ਦੋਏ,
ਇੱਕੋ ਘਰ ਦੇ ਸੱਤ ਹੈ ਜੀ।
Guru ਦਾ ਦੋਹਾਂ ਦਾ ਇੱਕ ਹੀ ਹੈ।
ਸੱਤ ਹੈ ਜੀ।
ਮਿਸ਼ਨਰੀ ਵਾਲਿਆਂ ਦਾ ਔਰ RSS ਦਾ ਇੱਕ ਹੈ Guru ਦੋਹਾਂ ਦਾ। RSS ਵਾਲੇ ਚੁੱਪ ਕਰਕੇ ਮੁਖਾਲਫਤ ਕਰਦੇ ਨੇ ਸਾਡੀ, ਇਹ ਦੂਏ ਬੋਲ ਕੇ ਕਰਦੇ। ਤੇ ਹੁਣ ਤਾਂ ਹਟ ਗਏ ਖੈਰ, ਅੰਦਰੋਂ ਤਾਂ ਫਿਰ ਵੀ ਹੁਣ ਵੀ ਮਿਸ਼ਨ ਵਾਲੇ ਅੰਦਰੋਂ ਤਾਂ ਫਿਰ ਵੀ ਢਿੱਡੋਂ ਤਾਂ ਚਾਹੁੰਦੇ ਨਹੀਂ ਕਿ ਉਹਨਾਂ ਦਾ ਤਾਂ ਸਾਰਾ ਠੀਕ ਰਹੀ ਮੁੱਦਾ ਕਰਤਾ,
ਭੱਜ ਗਿਆ ਸੀ।
ਉਹ ਤਾਂ ਭਾਂਡਾ ਹੀ ਭੰਨਤਾ ਉਹਨਾਂ ਦਾ ਤਾਂ ਸਾਰਾ ਹੀ, ਉਹ ਤਾਂ ਰਿਹਾ ਹੀ ਕੱਖ ਨਹੀਂ। ਹੁਣ ਤਾਂ ਉਹਨਾਂ ਦੇ ਜਿਹੜੇ ਉਹ ਪੜ੍ਹਾਉਂਦੇ ਨੇ, ਉਹ ਸਾਡੀ ਉਹਨਾਂ ਤੇ ਬੈਨ ਲਾਉਣ ਦੀ ਗੱਲ ਹੈ। ਜੋ Gurmat ਦਾ ਪ੍ਰਚਾਰ ਸਹੀ ਨਹੀਂ, ਉਹ ਤੇ ਬੈਨ ਲੱਗਣਾ ਚਾਹੀਦਾ। ਟੈਸਟ ਹੋਵੇ ਔਰ ਟੈਸਟ ਪਾਸ ਕਰੇ ਫਿਰ ਉਹ, ਨਹੀਂ ਤਾਂ ਉਹ ਹੈਗੇ ਨਿਰਮਲੇ, ਸਾਰਾ ਪ੍ਰਚਾਰ ਹੀ ਨਿਰਮਲਾ ਨੂੰ ਦੇ ਦੇਵੇ। ਨਿਰਮਲੇ ਦੇਖਾ ਭਲਾ ਉਲਟਾ ਕਿਉਂਕਿ ਨਿਰਮਲਾ ਨੂੰ ਸਮਝ ਹੈ, ਸਾਰੀ ਗੱਲ ਦੀ ਸਮਝ ਹੈ ਉਹਨਾਂ ਨੂੰ, ਜਾਣ ਕੇ ਕਰਦੇ ਨੇ ਉਹ। ਉਹ ਨੇ ਦੂਏ ਉਦਾਸੀਆਂ ਕੋਲ, ਇਹਨਾਂ ਕੋਲ ਤਾਂ ਗਿਆਨੀ ਹੈ ਨਹੀਂ, ਉਹਨਾਂ ਨੂੰ ਪੜ੍ਹਾ ਦੇਵੇ ਉਹ ਸਿੱਧਾ ਮੁਕਤੀ ਤੱਕ ਪੜ੍ਹਾਉਣਾ, ਪੜ੍ਹਾਉਣਾ ਖਾਨੀ ਕੀ ਹੈ। ਤਿਆਗ ਹੈ,
ਹਾਂਜੀ, ਤਿਆਗ ਹੀ ਹੈ, ਤਿਆਗ ਦੀ ਪੜ੍ਹਾਈ।
ਸਾਰੇ ਹੀ ਜਾਣਦੇ ਨੇ। ਲੋਭ ਨਹੀਂ ਚਾਹੀਦਾ, ਲੋਭ ਬਸ ਪ੍ਰਚਾਰ ਕਰੇ, ਲੋਭ ਨਾ ਹੋਵੇ।